ਸਾਡੇ ਸਾਡੇ ਕਰੈਕਟਰ ਆਰਟਿਸਟ ਨੇ, ਉਹਨਾਂ ਦੇ ਸਿਰ ਤੇ ਫਿਲਮਾਂ ਚੱਲਦੀਆਂ ਨੇ, ਉਹਨਾਂ ਤੋਂ ਬਿਨਾਂ ਅਸੀਂ ਇਮੇਜਿਨ ਵੀ ਨਹੀਂ ਕਰ ਸਕਦੇ। ਤੁਹਾਨੂੰ ਯਾਦ ਹੈ ਜਦੋਂ ਆਪਣੀ ਪਿਛਲੀ ਵਾਰੀ ਗੱਲ ਹੋਈ ਸੀ, ਆਪਾਂ ਇੱਕ ਬਹੁਤ ਵੱਡਾ ਆਪਣਾ ਆਰਟਿਸਟ ਜਿਹੜਾ ਸੀਗਾ, ਮੈਨੂੰ ਲੱਗਦਾ ਆਪਣੀ ਕਨਵਰਸੇਸ਼ਨ 'ਚ ਹਮੇਸ਼ਾ ਭੱਲਾ ਸਾਹਿਬ ਰਹਿਣਗੇ, ਹੈ ਨਾ? ਉਹਨਾਂ ਨਾਲ ਲਾਈਕ ਆਪਣਾ ਸਾਰਿਆਂ ਦੀ ਬੜੀਆਂ ਯਾਦਾਂ ਨੇ, ਹੈ ਨਾ, ਕਿ ਸਾਰਿਆਂ ਨੇ ਇੰਨੇ ਸਾਲ ਤੱਕ ਕੰਮ ਕੀਤਾ। ਲਾਈਕ ਕਿਤੇ ਨਾ ਕਿਤੇ ਤੁਹਾਨੂੰ ਲੱਗਦਾ ਕਿ ਕਿਤ- ਇੱਕ ਐਰਾ ਖਤਮ ਹੋ ਗਿਆ, ਹੈ ਨਾ? ਉਹਨਾਂ ਨੂੰ ਬਹੁਤ ਮਿਸ ਕਰਾਂਗੇ ਆਉਣ ਵਾਲੀਆਂ ਫਿਲਮਾਂ ਦੇ ਵਿੱਚ, ਹੈ ਨਾ?
ਬਿਲਕੁਲ ਬਿਲਕੁਲ। ਦੇਖੋ, ਜਦੋਂ ਕੋਈ ਫਿਲਮ ਅਨਾਉਂਸ ਹੁੰਦੀ ਹੈ ਜਿਨ੍ਹਾਂ ਦੇ ਵਿੱਚ ਭੱਲਾ ਸਾਹਿਬ ਸੀ, ਤਾਂ ਇੱਕਦਮ ਉਹ ਖਾਲੀਪਨ ਜਿਹਾ ਲੱਗਦਾ ਅਤੇ ਉਹ ਲੋਕਾਂ ਦੇ ਵੀ ਕਈਆਂ ਦੇ ਸਵਾਲ ਆਉਂਦੇ ਨੇ, ਹੈਂ ਇਹ ਫਿਲਮ ਫਿਰ ਜੇ ਭੱਲਾ ਸਾਹਿਬ ਨਹੀਂ ਤਾਂ, ਜੇ ਭੱਲਾ ਸਾਹਿਬ ਨਹੀਂ ਤਾਂ।
ਹੂੰ ਹੂੰ ਹੂੰ
ਸੋ ਉਹ ਸਾਡੇ ਮਨ ਦੇ ਵਿੱਚ ਵੀ ਚੱਲਦਾ ਕਿ ਵੀ ਇਹ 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 ਮਤਲਬ ਭਰਨ ਵਾਲਾ ਘਾਟਾ ਤਾਂ ਹੈ ਨਹੀਂ ਗਾ, ਇਹ ਤਾਂ ਇਹ ਹਮੇਸ਼ਾ ਰਹੂਗਾ, ਕਿਉਂਕਿ ਇੱਕ ਜਿਹੜਾ ਐਕਟਰ ਹੈ ਵੈਸੇ ਉਹ ਕਦੇ ਵੀ ਨਹੀਂ ਦੁਨੀਆ ਤੋਂ ਜਾਂਦਾ, ਉਹ ਹਮੇਸ਼ਾ ਆਪਣੀਆਂ ਫਿਲਮਾਂ ਰਾਹੀਂ ਸਾਡੇ ਵਿੱਚ ਰਹਿੰਦਾ।
ਹੂੰ ਬਿਲਕੁਲ ਬਿਲਕੁਲ ਬਿਲਕੁਲ।
ਕਿਤੇ ਨਾ ਕਿਤੇ ਕਦੋਂ ਉਹਨਾਂ ਦੀ ਰੀਲ ਸਾਹਮਣੇ ਆ ਜਾਂਦੀ ਹੈ, ਕਦੇ ਫਿਲਮ ਆ ਜਾਂਦੀ ਹੈ, ਕਦੇ ਉਹਨਾਂ ਦੀਆਂ ਗੱਲਾਂ ਯਾਦ ਆ ਜਾਂਦੀਆਂ ਨੇ।
ਹੂੰ ਹੂੰ
ਕਦੇ ਜਦੋਂ ਮੈਂ ਫਿਲਮ ਦੇਖਾਂ, ਮੈਂ ਘਰੇ ਵੀ ਗੱਲਾਂ ਕਰਦੀ ਹੁੰਦੀ ਹਾਂ ਵੀ ਇੱਥੇ ਭੱਲਾ ਸਾਹਿਬ ਐਵੇਂ ਕਹਿੰਦੇ ਸੀ, ਭੱਲਾ ਸਾਹਿਬ ਇੱਦਾਂ ਹਸਾਉਂਦੇ ਸੀ। ਤਕਲੀਫ ਵੀ ਹੈ, ਪੇਨ ਵੀ ਹੁੰਦੀ ਹੈ, ਕਿਉਂਕਿ ਜਦੋਂ ਕੋਈ ਸਾਡਾ ਇੱਕ ਸਾਥੀ ਕਲਾਕਾਰ ਜਿਹਦੇ ਨਾਲ ਤੁਸੀਂ ਇੰਨਾ ਸਕਰੀਨ ਸਾਂਝੀ ਕੀਤੀ ਹੈ, ਇੰਨਾ ਟਾਈਮ ਸਪੈਂਡ ਕੀਤਾ, ਕਿਉਂਕਿ ਪਰਿਵਾਰ ਤੋਂ ਜ਼ਿਆਦਾ ਅਸੀਂ ਇੱਧਰਲੇ ਪਾਸੇ ਆਪਣਾ ਟਾਈਮ ਜ਼ਿਆਦਾ ਸਪੈਂਡ ਕਰਦੇ ਹਾਂ, ਤਾਂ ਉਹ ਹਾਂ, ਬਸ ਉਹ ਇੱਕ ਪਰਿਵਾਰ ਦਾ ਇੱਦਾਂ ਹੀ ਲੱਗਦਾ ਕਿ ਸਾਡੇ ਪਰਿਵਾਰ 'ਚੋਂ ਇੱਕ ਮੈਂਬਰ ਚਲਾ ਗਿਆ।
ਜੀ। ਹੂੰ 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 ਬਿਲਕੁਲ ਬਿਲਕੁਲ, ਦੂਜਾ ਪਰਿਵਾਰ ਹੁੰਦਾ ਇੱਕ ਪੂਰਾ। ਹੂੰ ਹੂੰ ਬਿਲਕੁਲ ਬਿਲਕੁਲ ਬਿਲਕੁਲ।
ਸੋ ਬੜੀਆਂ ਤਕਲੀਫ ਹੋਈਆਂ ਨੇ।
ਹੂੰ
ਦੇਖੋ, ਆਹ ਹੁਣ ਰੀਸੈਂਟਲੀ ਰਾਜਵੀਰ ਨੇ ਮਤਲਬ ਉੱਠਣ ਜੋਗੇ ਹੀ ਨਹੀਂ ਛੱਡਿਆ, ਹੈ ਨਾ।
ਬਿਲਕੁਲ ਬਿਲਕੁਲ। ਹੂੰ
ਇਹ ਇੱਕ ਤੋਂ ਇੱਕ ਉੱਧਰ ਘੁੰਮਣ ਲੜਕਾ ਅਤੇ ਅਹੂਜਾ ਸਾਹਿਬ, ਇਹ ਬਹੁਤ ਸਾਰੀਆਂ ਚੀਜ਼ਾਂ ਨੇ।
ਜੀ ਬਿਲਕੁਲ।
ਪਰ ਇਹ ਹੈ ਕਿ ਫਿਰ ਕਹਿੰਦੇ ਨੇ ਕਿ ਇਹ ਤਾਂ ਹਾਂ, ਇਹ ਤਾਂ ਜ਼ਿੰਦਗੀ ਹੈ, ਇਹਨੇ ਚੱਲਦੇ ਰਹਿਣਾ, ਆਪਣੀਆਂ ਯਾਦਾਂ 'ਚ ਉਹ ਹਮੇਸ਼ਾ ਹੀ ਰਹਿਣਗੇ।
ਸ਼ੋ ਮਸਟ ਗੋ ਔਨ। ਬਿਲਕੁਲ ਬਿਲਕੁਲ। ਹੂੰ ਹੂੰ
ਪਰ ਇਹ ਹੈ ਕਿ ਇੱਕ ਹੁੰਦਾ ਕਿ ਵੀ ਇਹ ਕਰੈਕਟਰ ਜੇ ਉਹ ਕਰਦੇ ਤਾਂ ਉਹ ਐਂ ਕਰਨਾ ਸੀ।
ਹੂੰ ਮੈਨੂੰ ਨਾ ਮੈਨੂੰ ਨਾ ਹਜੇ ਤੱਕ ਯਾਦ ਆਉਂਦਾ ਹੈ, ਲਾਈਕ ਇੱਕ ਇੱਕ ਆਪਾਂ ਕਿੰਨੇ ਹੀ ਸੈਟਸ ਤੇ ਆਪਾਂ ਮਿਲੇ ਆ, ਹੈ ਨਾ? ਤੇ ਜਦ ਭੱਲਾ ਸਾਹਿਬ ਲਾਈਕ ਇਸ ਤਰ੍ਹਾਂ ਨਾਲ ਮਾਹੌਲ ਬਣਾ ਦਿੰਦੇ ਸੀ, ਤੁਹਾਨੂੰ ਕੋਈ ਤੁਹਾਡੀ ਕੋਈ ਐਸੀ ਯਾਦ ਹੈ ਜਿਹੜੀ ਤੁਸੀਂ ਕਦੇ ਨਹੀਂ ਭੁੱਲ ਸਕਦੇ?
ਹਾਂ,
ਕੋਈ ਸੈੱਟ, ਕੋਈ ਸੀਨ ਤੁਹਾਨੂੰ ਅੱਜ ਵੀ ਯਾਦ ਆਉਂਦਾ?
ਹਮੇਸ਼ਾ ਹੀ ਹਮੇਸ਼ਾ ਹੀ ਸੈੱਟ 'ਤੇ ਬੜੀ ਹਾਸੀ ਹੁੰਦੀ ਕੋਈ। ਨਾਲੇ ਤੁਹਾਨੂੰ ਪਤਾ ਹੀ ਹੈ ਭੱਲਾ ਸਾਹਿਬ ਤਾਂ ਵੈਸੇ ਹੀ ਚੁੱਪ ਕਰਕੇ ਬੈਠਣ ਵਾਲੇ ਨਹੀਂ ਸੀ, ਜਿੱਥੇ ਵੀ ਬੈਠੇ ਹੁੰਦੇ ਉਹਨਾਂ ਨੇ ਰੌਣਕ ਲਾ ਹੀ ਦੇਣੀ ਸੀ ਔਰ ਕੋਈ ਨਾ ਕੋਈ ਇਹੋ ਜਿਹੀਆਂ ਗੱਲਾਂ ਕਰਨੀਆਂ, ਫਿਰ ਉਹਨਾਂ ਨੂੰ ਸਾਰਿਆਂ ਨੇ ਛੇੜੀ ਜਾਣਾ ਕਦੇ ਕਦੇ।
ਹੂੰ ਹੂੰ ਹੂੰ
ਮਤਲਬ ਕਾਫੀ ਇੱਕ ਨਾ ਸ਼ ਮਾਹੌਲ ਇਹ ਬਣ ਜਾਂਦਾ ਸੀ, ਯਾਦ ਹੀ ਨਹੀਂ ਸੀ ਰਹਿੰਦਾ ਹੁੰਦਾ ਵੀ ਆਪਾਂ ਸ਼ੂਟਿੰਗ ਕਰਨ ਆਏ ਹਾਂ।
ਹੂੰ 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 ਜੀ
ਮੇਰੀਆਂ ਹੁਣ ਲਗਾਤਾਰ ਉਹਨਾਂ ਨਾਲ ਕਾਫੀ ਫਿਲਮਾਂ ਇਕੱਠੇ ਹੀ ਆਈਆਂ ਨੇ ਅਤੇ ਫਿਰ ਹਾਂ ਹਾਂ, ਅਤੇ ਅੱਖੀਆਂ ਉਡੀਕਦੀਆਂ ਅਤੇ ਮਾਹੀ ਮੇਰਾ ਨਿੱਕਾ ਜਿਹਾ, ਗੱਡੀ ਜਾਂਦੀ ਹੈ ਛਲਾਂਗਾਂ ਮਾਰਦੀ, ਪਰ ਕਾਫੀ ਫਿਲਮਾਂ ਆਈਆਂ ਸੀਗੀਆਂ, ਹਾਲੇ ਤਾਂ ਮੈਨੂੰ ਯਾਦ ਵੀ ਨਹੀਂ ਆ ਰਹੀਆਂ।
ਜੀ ਜੀ। ਬਿਲਕੁਲ ਬਿਲਕੁਲ ਬਿਲਕੁਲ। ਜਿੰਨੇ ਜੰਮੇ ਨ- ਸਾਰੇ ਗਮੇ ਕਿੰਨੀ ਹਿੱਟ ਰਹੀ ਸੀ। ਬਿਲਕੁਲ ਬਿਲਕੁਲ, ਅੱਖੀਆਂ ਉਡੀਕਦੀਆਂ। ਹੂੰ ਬਿਲਕੁਲ ਬਿਲਕੁਲ ਬਿਲਕੁਲ, ਛਲਾਂਗਾ ਮਾਰਦੀ, ਬੈਕ ਟੂ ਬੈਕ ਫਿਲਮਾਂ ਸੀ। ਹਾਂ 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 ਹਾਂ।
ਅਤੇ ਨਾਲ ਨਾਲ ਉਹ ਕਹਿ ਵੀ ਦਿੰਦੇ ਹੁੰਦੇ ਸੀ, ਸੀਮਾ ਜੀ ਤੁਸੀਂ ਨਾ ਇਹਨੂੰ ਐਵੇਂ ਨਹੀਂ ਐਂ ਬੋਲਿਓ। ਕਦੇ ਕਦੇ ਲੰਬਾ ਟਾਈਮ, ਭੱਲਾ ਸਾਹਿਬ ਹੁਣ ਤੁਸੀਂ ਮੈਨੂੰ ਟਾਈਮ 'ਤੇ ਇਹ ਦੇ ਦਿੱਤਾ, ਮੈਂ ਯਾਦ ਕਿਵੇਂ ਕਰੂੰਗੀ ਹਾਂ ਨਾ, ਹਾਂ, ਨਹੀਂ ਨਹੀਂ, ਤੁਸੀਂ ਇਹਨੂੰ ਐਂ ਬੋਲੋ।
ਕਿਆ ਬਾਤ। ਹਾਂ, ਉਹੀ ਵਾਈਫ ਦੀ ਬਹੁਤ ਕਮਾਲ ਹੁੰਦੀ ਸੀ, ਹਾਂ।
ਮੈਂ ਕਿਹਾ ਮੈਂ ਫਿਰ ਹੁਣ ਨਾ ਮੈਂ ਜੋ ਡਾਇਲੌਗ ਆ ਗਿਆ ਮੈਂ ਯਾਦ ਨਹੀਂ ਕਰਨਾ, ਕਿਉਂਕਿ ਮੈਨੂੰ ਪਤਾ ਤੁਸੀਂ ਮੇਰਾ ਡਾਇਲੌਗ ਬਦਲ ਦੋਗੇ। ਮੈਂ ਉਹ ਸੈੱਟ 'ਤੇ ਇੱਕ ਵਾਰੀ ਪਹਿਲਾਂ ਪੂਰਾ, ਮੈਂ ਕਿਹਾ ਮੈਂ ਨਹੀਂ, ਤੁਸੀਂ ਮੈਨੂੰ ਦਿਓ ਨਾ ਵੈਨਿਟੀ 'ਚ, ਸੈੱਟ 'ਤੇ ਆਉਂਗੀ ਜਦੋਂ ਭੱਲਾ ਸਾਹਿਬ ਦੇ ਨਾਲ ਰਿਹਰਸਲ ਕਰੂੰਗੀ, ਉਦੋਂ ਹੀ ਯਾਦ ਕਰੂੰਗੀ।
ਹਾਂ ਹਾਂ। ਜੀ ਜੀ।
ਸੋ ਯਾਦਾਂ ਛੱਡ ਗਏ ਆ ਅਤੇ ਯਾਦਾਂ 'ਚ ਉਹ ਹਮੇਸ਼ਾ ਰਹਿਣੇ ਨੇ।
ਬਿਲਕੁਲ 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 ਬਿਲਕੁਲ।
ਸੋ ਇਹ ਜ਼ਿੰਦਗੀ ਦਾ ਪਾਰਟ ਹੈ, ਇਹ ਵੀ ਚੱਲਣਾ ਹੈ।